ਸਾਈਬਰ ਕ੍ਰਾਈਮ ਤੋਂ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਸੋਲਾਂ ਦੇ ਕਰੀਬ ਜਿਹੜੀਆਂ ਜਾਅਲੀ ਆਈਡੀਆਂ ਬਣਾ ਕੇ ਲੋਕਾਂ ਨਾਲ ਧੋਖਾਧੜੀ ਤੇ ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀ।
ਸਾਰੀਆਂ
ਇਹ ਮਾਛੀਵਾੜਾ ਤੇ ਸਮਰਾਲਾ ਇਲਾਕੇ ਦੀਆਂ ਨੇ।
ਸੋਲਾਂ ਦੀਆਂ ਸੋਲਾਂ ਹੀ ਜੀ?
ਸੋਲਾਂ ਦੀਆਂ ਸੋਲਾਂ।
ਤੇ ਹੁਣ ਇਹ ਐਫ ਆਈ ਆਰ ਇਹਨਾਂ ਤੇ ਹੋ ਗਈ ਹੈ ਜੀ?
ਹਾਂਜੀ, ਇਹਨਾਂ ਤੇ ਐਫ ਆਈ ਆਰ ਹੋ ਗਈ ਤੇ ਜਲਦੀ ਹੀ ਇਹ ਬੰਦੇ ਜਿਹੜੇ ਨੇ ਰਾਉਂਡ ਅਪ ਕੀਤੇ ਜਾਣਗੇ। ਇੱਕ ਦਰਖਾਸਤ ਆਈ ਸੀ, ਇਹਦੀ ਵੈਰੀਫਿਕੇਸ਼ਨ ਕਰਾਈ ਗਈ ਸਾਈਬਰ ਕ੍ਰਾਈਮ ਤੋਂ। ਸਾਈਬਰ ਕ੍ਰਾਈਮ ਤੋਂ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਸੋਲਾਂ ਦੇ ਕਰੀਬ ਜਿਹੜੀਆਂ ਜਾਅਲੀ ਆਈਡੀਆਂ ਬਣਾ ਕੇ ਲੋਕਾਂ ਨਾਲ ਧੋਖਾਧੜੀ ਤੇ ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀ।
ਸਰ, ਇਹ ਜਿਹੜੀਆਂ ਸੋਲਾਂ ਆਈਡੀਆਂ, ਇਹ ਕਿਹਦੇ ਵੱਲੋਂ ਕਿਸੇ ਦੀ ਸ਼ਾਨ ਦੇ ਖਿਲਾਫ ਕਹੀਆਂ ਜਾ ਰਹੀਆਂ ਸੀ ਜਾਂ ਫਿਰ ਇਹ 'ਚ ਕੋਈ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ ਕਿਸੇ ਸ਼ਾਨ ਨੂੰ ਲੈ ਕੇ?
ਇਸ ਵਿੱਚ ਗਲਤ ਟਿੱਪਣੀਆਂ ਵੀ ਸੀ, ਸ਼ਾਨ ਦੇ ਖਿਲਾਫ ਵੀ ਸੀ। ਵੱਖ-ਵੱਖ ਜਿਹੜੀਆਂ ਜਾਅਲੀ ਆਈਡੀਆਂ ਤਿਆਰ ਕਰਵਾਈਆਂ ਗਈਆਂ ਸੀਗੀਆਂ ਨਾ, ਉਹਨਾਂ ਰਾਹੀਂ ਬੰਦੇ ਤੇ ਮਤਲਬ ਉਹਨਾਂ ਦੇ ਹਰ ਪੱਖ ਤੋਂ ਉਹਨਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਸੀ।
ਇਹ ਜਿਹੜੀਆਂ ਆਈਡੀਆਂ ਨੇ, ਇਹ ਪਤਾ ਲੱਗ ਗਿਆ ਵੀ ਕਿਹੜੇ ਏਰੀਏ ਦੀਆਂ ਨੇ ਸਾਰੀਆਂ?
ਇਹ ਮਾਛੀਵਾੜਾ ਤੇ ਸਮਰਾਲਾ ਇਲਾਕੇ ਦੀਆਂ ਨੇ।
ਸੋਲਾਂ ਦੀਆਂ ਸੋਲਾਂ ਹੀ ਜੀ?
ਸੋਲਾਂ ਦੀਆਂ ਸੋਲਾਂ।
ਤੇ ਹੁਣ ਇਹ ਐਫ ਆਈ ਆਰ ਇਹਨਾਂ ਤੇ ਹੋ ਗਈ ਹੈ ਜੀ?
ਹਾਂਜੀ, ਇਹਨਾਂ ਤੇ ਐਫ ਆਈ ਆਰ ਹੋ ਗਈ ਤੇ ਜਲਦੀ ਹੀ ਇਹ ਬੰਦੇ ਜਿਹੜੇ ਨੇ ਰਾਉਂਡ ਅਪ ਕੀਤੇ ਜਾਣਗੇ। ਨਹੀਂ, ਫਰਾਡ ਦਾ ਨਹੀਂ ਹੈਗਾ ਇਹਦੇ ਵਿੱਚ ਮਾਮਲਾ, ਸਿਰਫ ਇਹੀ ਹੈ ਵੀ ਇਹ ਭੜਕਾਊ ਭਾਸ਼ਣ ਦਿੰਦੇ ਨੇ ਤੇ ਇੱਕ ਦੂਜੇ ਦੇ ਖਿਲਾਫ ਟਿੱਪਣੀਆਂ ਕਰਦੇ ਨੇ, ਘਰ ਵੱਖ ਵੱਖ-ਵੱਖ ਆਈਡੀਆਂ ਬਣਾ ਕੇ ਕਰਦੇ ਨੇ ਤਾਂ ਕਿ ਪਛਾਣ ਨਾ ਆ ਸਕੇ। ਇਹ ਸੋਲਾਂ ਆਈਡੀਆਂ ਨੇ, ਉਹਨਾਂ ਦੇ ਵਿੱਚ ਜਿਵੇਂ ਕਿ ਸਮਰਾਲੇ ਦਾ ਚਾਚਾ ਟਰੈਕਟਰ, ਚਾਚਾ ਬੱਖੀ ਪਾੜ, ਬਾਬਾ ਬਖਤੌਰਾ ਵਗੈਰਾ, ਇਹੋ ਜਿਹੀਆਂ ਆਈਡੀਆਂ ਚੱਲਦੀਆਂ ਨੇ। ਇਹ ਕੋਈ ਸਮਰਾਲੇ ਦੇ ਬੰਦੇ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ। ਸਾਈਬਰ ਕ੍ਰਾਈਮ ਨੂੰ ਹੀ ਮਾਰਕ ਹੋ ਕੇ ਉਹਨਾਂ ਵੱਲੋਂ ਹੀ ਇਹ ਚੀਜ਼ ਨੂੰ ਡਿਟੈਕਟ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ। ਸਾਈਬਰ ਕ੍ਰਾਈਮ ਤੋਂ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਸੋਲਾਂ ਦੇ ਕਰੀਬ ਜਿਹੜੀਆਂ ਜਾਅਲੀ ਆਈਡੀਆਂ ਬਣਾ ਕੇ ਲੋਕਾਂ ਨਾਲ ਧੋਖਾਧੜੀ ਤੇ ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀ।
ਸਾਰੀਆਂ
ਇਹ ਮਾਛੀਵਾੜਾ ਤੇ ਸਮਰਾਲਾ ਇਲਾਕੇ ਦੀਆਂ ਨੇ।
ਸੋਲਾਂ ਦੀਆਂ ਸੋਲਾਂ ਹੀ ਜੀ?
ਸੋਲਾਂ ਦੀਆਂ ਸੋਲਾਂ।
ਤੇ ਹੁਣ ਇਹ ਐਫ ਆਈ ਆਰ ਇਹਨਾਂ ਤੇ ਹੋ ਗਈ ਹੈ ਜੀ?
ਹਾਂਜੀ, ਇਹਨਾਂ ਤੇ ਐਫ ਆਈ ਆਰ ਹੋ ਗਈ ਤੇ ਜਲਦੀ ਹੀ ਇਹ ਬੰਦੇ ਜਿਹੜੇ ਨੇ ਰਾਉਂਡ ਅਪ ਕੀਤੇ ਜਾਣਗੇ। ਇੱਕ ਦਰਖਾਸਤ ਆਈ ਸੀ, ਇਹਦੀ ਵੈਰੀਫਿਕੇਸ਼ਨ ਕਰਾਈ ਗਈ ਸਾਈਬਰ ਕ੍ਰਾਈਮ ਤੋਂ। ਸਾਈਬਰ ਕ੍ਰਾਈਮ ਤੋਂ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਸੋਲਾਂ ਦੇ ਕਰੀਬ ਜਿਹੜੀਆਂ ਜਾਅਲੀ ਆਈਡੀਆਂ ਬਣਾ ਕੇ ਲੋਕਾਂ ਨਾਲ ਧੋਖਾਧੜੀ ਦੇ ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀ।
ਸਰ, ਇਹ ਜਿਹੜੀਆਂ ਸੋਲਾਂ ਆਈਡੀਆਂ, ਇਹ ਕਿਹਦੇ ਵੱਲੋਂ ਕਿਸੇ ਦੀ ਸ਼ਾਨ ਦੇ ਖਿਲਾਫ ਕਹੀਆਂ ਜਾ ਰਹੀਆਂ ਸੀ ਜਾਂ ਫਿਰ ਇਹ 'ਚ ਕੋਈ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ ਕਿਸੇ ਸ਼ਾਨ ਨੂੰ ਲੈ ਕੇ?
ਇਸ ਵਿੱਚ ਗਲਤ ਟਿੱਪਣੀਆਂ ਵੀ ਸੀ, ਸ਼ਾਨ ਦੇ ਖਿਲਾਫ ਵੀ ਸੀ। ਵੱਖ-ਵੱਖ ਜਿਹੜੀਆਂ ਜਾਅਲੀ ਆਈਡੀਆਂ ਤਿਆਰ ਕਰਵਾਈਆਂ ਗਈਆਂ ਸੀਗੀਆਂ ਨਾ, ਉਹਨਾਂ ਰਾਹੀਂ ਬੰਦੇ 'ਤੇ ਮਤਲਬ ਉਹਨਾਂ ਦੇ ਹਰ ਪੱਖ ਤੋਂ ਉਹਨਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਸੀ।
ਇਹ ਜਿਹੜੀਆਂ ਆਈਡੀਆਂ ਨੇ, ਇਹ ਪਤਾ ਲੱਗ ਗਿਆ ਵੀ ਕਿਹੜੇ ਏਰੀਏ ਦੀਆਂ ਨੇ ਸਾਰੀਆਂ?
ਇਹ ਮਾਛੀਵਾੜਾ ਅਤੇ ਸਮਰਾਲਾ ਇਲਾਕੇ ਦੀਆਂ ਨੇ।
ਸੋਲਾਂ ਦੀਆਂ ਸੋਲਾਂ ਹੀ ਜੀ?
ਸੋਲਾਂ ਦੀਆਂ ਸੋਲਾਂ।
ਤੇ ਹੁਣ ਇਹ ਐਫ ਆਈ ਆਰ ਇਹਨਾਂ ਤੇ ਹੋ ਗਈ ਹੈ ਜੀ?
ਹਾਂਜੀ, ਇਹਨਾਂ 'ਤੇ ਐਫ ਆਈ ਆਰ ਹੋ ਗਈ ਅਤੇ ਜਲਦੀ ਹੀ ਇਹ ਬੰਦੇ ਜਿਹੜੇ ਨੇ ਰਾਊਂਡ ਅਪ ਕੀਤੇ ਜਾਣਗੇ। ਨਹੀਂ, ਫਰਾਡ ਦਾ ਨਹੀਂ ਹੈਗਾ ਇਹਦੇ ਵਿੱਚ ਮਾਮਲਾ, ਸਿਰਫ ਇਹੀ ਹੈ ਵੀ ਇਹ ਭੜਕਾਊ ਭਾਸ਼ਣ ਦਿੰਦੇ ਨੇ ਅਤੇ ਇੱਕ ਦੂਜੇ ਦੇ ਖਿਲਾਫ ਟਿੱਪਣੀਆਂ ਕਰਦੇ ਨੇ, ਘਰ ਵੱਖ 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 ਆਈਡੀਆਂ ਬਣਾ ਕੇ ਕਰਦੇ ਨੇ ਤਾਂ ਕਿ ਪਛਾਣ ਨਾ ਹੋ ਸਕੇ। ਇਹ ਸੋਲਾਂ ਆਈਡੀਆਂ ਨੇ, ਉਹਨਾਂ ਦੇ ਵਿੱਚ ਜਿਵੇਂ ਕਿ ਸਮਰਾਲੇ ਦਾ ਚਾਚਾ ਟਰੈਕਟਰ, ਚਾਚਾ ਬੱਖੀ ਪਾੜ, ਬਾਬਾ ਬਖਤੌਰਾ ਵਗੈਰਾ ਇਹੋ ਜਿਹੀਆਂ ਆਈਡੀਆਂ ਚੱਲਦੀਆਂ ਨੇ। ਇਹ ਕੋਈ ਸਮਰਾਲੇ ਦੇ ਬੰਦੇ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ। ਸਾਈਬਰ ਕ੍ਰਾਈਮ ਨੂੰ ਹੀ ਮਾਰਕ ਹੋ ਕੇ ਉਹਨਾਂ ਵੱਲੋਂ ਹੀ ਇਹ ਚੀਜ਼ ਨੂੰ ਡਿਟੈਕਟ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।